ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੀ ਕਲੈਕਸ਼ਨ ਬ੍ਰਾਂਡਡ ਆਊਗੀ ਜੀ। ਟਿਸਟਾ ਬ੍ਰਾਂਡ ਦੇ ਇਹ ਸੂਟ ਹੈ ਜੀ। ਬਹੁਤ ਜ਼ਿਆਦਾ ਸੋਹਣਾ ਇਹ ਫੈਬਰਿਕ ਹੈ ਜੀ। ਸਾਟਨ ਸਿਲਕ ਹੈ ਜੀ, ਨਾਲ ਚਨੂਨ ਦਾ ਦੁਪੱਟਾ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਇਹ ਸੂਟ ਹੈ। ਦੁਪੱਟਾ ਸੂਟ ਆਉਣਗੇ ਜੀ ਇਹ ਸਾਰੇ ਤੇ ਬਹੁਤ ਪਿਆਰੇ ਪਿਆਰੇ ਜੀ ਇਹਨਾਂ ਦੇ ਕਲਰ ਡਿਜ਼ਾਈਨ ਹੈ ਜੀ। ਸਾਰੇ ਰੰਗ ਨਵੇਂ ਆਉਣਗੇ ਜੀ ਇਹਨਾਂ ਦੇ ਵਿੱਚ। ਸਾਰੀ ਡਿਜ਼ਾਈਨਿੰਗ ਨਵੀਂ ਹੈ, ਕੋਈ ਵੀ ਡਿਜ਼ਾਈਨ ਪੁਰਾਣਾ ਨਹੀਂ ਹੈ, ਸਾਰੇ ਡਿਜ਼ਾਈਨ ਨਵੇਂ ਹੈ ਜੀ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਜੇ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਨਾਲ ਪਲੇਨ ਬਾਟਮ ਆਊਗੀ ਤੇ ਡਿਜੀਟਲ ਪ੍ਰਿੰਟ ਦਾ ਦੁਪੱਟਾ ਆਊਗਾ ਜੀ। ਸਾਰਾ ਫੁੱਲ ਫੁੱਲ ਦੁਪੱਟਾ ਆਊਗਾ ਜੀ, ਖੁੱਲ੍ਹਾ ਡੁੱਲ੍ਹਾ, ਬਹੁਤ ਸੋਹਣਾ। ਤੇ ਇਹ ਵਾਲੇ ਸੂਟ ਆਉਣਗੇ ਜੀ ਟਿਸਟਾ ਬ੍ਰਾਂਡ ਦੇ ਕੋਟਰਾਈ ਦੇ ਜੀ। ਕੋਟਰਾਈ ਦੀ ਸ਼ਰਟ ਆਊਗੀ ਜੀ, ਨਾਲ ਕੋਟਰਾਈ ਦੀ ਬਾਟਮ ਆਊਗੀ ਜੀ। ਸ਼ਰਟ ਆਊਗੀ ਜੀ ਪ੍ਰਿੰਟਡ ਤੇ ਬਾਟਮ ਨਾਲ ਪਲੇਨ ਆਊਗੀ ਜੀ ਕੋਟਰਾਈ ਦੀ। ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹਨਾਂ ਦਾ ਫੈਬਰਿਕ ਹੈ ਜੀ ਤੇ ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਸਾਡਾ WhatsApp WhatsApp number ਜੀ ਦਿੱਤਾ ਹੁੰਦਾ ਵਿੱਚ ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਇਹ ਸਾਰੇ ਸੂਟ ਆਲ ਓਵਰ ਹੈ ਜੀ। ਇਹ ਵੀ ਕੋਟਰਾਈ ਦੇ ਹੀ ਹੈ ਜੀ, ਟਿਸਟਾ ਬ੍ਰਾਂਡ ਦੇ ਹੈ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ ਇਹ। ਤੁਸੀਂ ਜਿਹੜਾ ਵੀ ਸੂਟ ਪਸੰਦ ਹੋਵੇ ਤੁਹਾਨੂੰ ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਬ੍ਰਾਂਡ ਸਾਰੀਆਂ ਸਾਰਿਆਂ ਦੀ ਟਿਸਟਾ ਹੈ ਜੀ ਤੇ ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ ਦੇ ਸੂਟ ਹੈ ਜੀ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਫਟਾਫਟ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ। ਇਹ ਵਾਲੇ ਸੂਟ ਆਉਣਗੇ ਜੀ ਪਸ਼ਮੀਨੇ ਦੇ, ਆਪਣੇ ਰਾਮਟੈਕਸ ਬ੍ਰਾਂਡ ਦੇ ਜੀ। ਬਹੁਤ ਹੀ ਸੋਹਣੇ ਜਿਹੇ ਤੇ ਪਿਆਰੇ ਜਿਹੇ ਇਹਨਾਂ ਦੇ ਕਲਰ ਹੈ ਜੀ। ਬਿਲਕੁਲ ਲਾਈਟ ਲਾਈਟ ਕਲਰ ਦੇ ਇਹ ਸੂਟ ਹੈ ਜੀ। ਸਾਰਾ ਇੰਗਲਿਸ਼ ਚਾਰਟ ਆਊਗਾ ਜੀ ਤੇ ਬਹੁਤ ਸੋਬਰ ਜਿਹੀ ਲੁੱਕ ਦੇ ਇਹ ਸਰਦਾਰੀ ਜਿਹੇ ਸੂਟ ਹੈ ਤੇ ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਇਹ ਰਾਮਟੈਕਸ ਬ੍ਰਾਂਡ ਦੇ ਆਉਣਗੇ ਜੀ। ਤੇ ਇਹ ਵਾਲੇ ਸੂਟ ਆਪਣੇ ਕੋਲੇ ਟਿਸਟਾ ਦੇ ਆ ਗਏ ਜੀ, ਮੈਚਿੰਗ ਹੈ। ਤੇ ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਉਹ ਲੈ ਸਕਦੇ ਹੋ ਜੀ। ਜੇ ਕਿਸੇ ਵੀ ਭੈਣ ਨੇ ਵਰਕ ਵਗੈਰਾ ਕਰਾਉਣਾ ਤਾਂ ਆਪਣੇ ਕੋਲੇ ਵਰਕ ਵੀ ਅਵੇਲੇਬਲ ਹੈ ਜੀ। ਤੁਸੀਂ ਕੋਈ ਵੀ ਵਰਕ ਸਾਡੇ ਤੋਂ ਕਰਵਾ ਸਕਦੇ ਹੋ। Hand work, machine work, paint work, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਰਕ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਤੁਹਾਨੂੰ ਮਿਲ ਜੂਗਾ ਜੀ। ਤੇ ਸੂਟਾਂ ਦੇ ਫੈਬਰਿਕ ਦੀ ਜੇ ਗੱਲ ਕਰੀਏ ਤਾਂ ਆਪਾਂ ਫੈਬਰਿਕ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਬਿਲਕੁਲ ਵੀ ਖਰਾਬ ਹੋਣ ਵਾਲਾ ਫੈਬਰਿਕ ਨਹੀਂ ਹੈ ਜੀ। ਐਸੇ ਤਰ੍ਹਾਂ ਹੀ ਰਹੂਗਾ, ਨਾ ਇਹ ਸ਼ਰਿੰਕ ਹੋਵੇ ਜੀ, ਨਾ ਇਹਦਾ ਕਲਰ ਖਰਾਬ ਹੋਵੇ, ਨਾ ਇਹਦੀ ਡਿਜ਼ਾਈਨਿੰਗ ਖਰਾਬ ਹੋਵੇ, ਇਹ ਐਸੇ ਤਰ੍ਹਾਂ ਹੀ ਰਹੂਗਾ ਜੀ। ਬ੍ਰਾਂਡਡ ਫੈਬਰਿਕ ਹੈ ਜੀ। ਇਹ ਵਾਲੇ ਸੂਟ ਮਲਬਰੀ ਸਿਲਕ ਦੇ ਆਉਣਗੇ ਜੀ।
ਮੈਚਿੰਗ ਤਿੰਨ ਹੀ ਕਲਰ ਆਉਣਗੇ ਜੀ ਇਹਨਾਂ ਦੇ ਵਿੱਚ। ਇਹ ਵਾਲੇ ਸੂਟ ਆਉਣਗੇ ਜੀ ਵੈਲਵਟ ਦੇ ਜੀ, ਬਹੁਤ ਸੋਹਣੀ ਵੈਲਵਟ ਹੈ ਜੀ ਪਿਓਰ ਵਾਲੀ, ਤੇ ਨਾਲ ਇਹਨਾਂ ਦੀ ਮੈਚਿੰਗ ਹੈਗੀ ਹੈ ਜੀ ਬਾਟਮ ਪਲੇਨ ਪਸ਼ਮੀਨੇ ਦੀ। ਸਟੱਫ ਬਹੁਤ ਜ਼ਿਆਦਾ ਸੋਹਣਾ ਹੈ ਜੀ, ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦਾ ਤੇ ਬਹੁਤ ਜ਼ਿਆਦਾ ਇਹ ਵਧੀਆ ਕੱਪੜਾ ਹੈ ਜੀ, ਨਾ ਇਹ ਸ਼ਰਿੰਕ ਹੋਵੇ ਨਾ ਇਹ ਖਰਾਬ ਹੋਵੇ ਤੇ ਬਹੁਤ ਜ਼ਿਆਦਾ ਸੋਹਣਾ ਹੈ ਜੀ। ਪ੍ਰਿੰਟਿੰਗ ਇਹਦੀ ਬਹੁਤ ਜ਼ਿਆਦਾ ਲਾਜਵਾਬ ਪ੍ਰਿੰਟਿੰਗ ਹੈ ਜੀ, ਬਿਲਕੁਲ ਨਿਊ ਪ੍ਰਿੰਟਿੰਗ ਹੈ ਤੇ ਜਲਦੀ ਜਲਦੀ ਤੁਸੀਂ ਆਪਦੀ ਬੁਕਿੰਗ ਕਰਵਾ ਲਓ ਜੀ। ਇਹ ਵਾਲੇ ਸੂਟ ਆਉਣਗੇ ਜੀ ਸ਼ਾਲ ਸੂਟ। ਇਹ ਕਸ਼ਮੀਰੀ ਸੂਟ ਹੈ ਜੀ, ਗਲੇ ਦਾ ਇਹਨਾਂ ਦਾ ਵਰਕ ਹੁੰਦਾ ਜੀ ਤੇ ਬਾਕੀ ਸਾਰੇ ਸੂਟ ਦੇ ਉੱਪਰ ਵੀ ਵਰਕ ਆਊਗਾ ਤੇ ਸ਼ਾਲ ਹੋਊਗਾ ਜੀ ਜਿਹੜਾ ਉਹ ਇਹਦਾ ਪੂਰਾ ਇਹਦੇ ਤੇ ਸਾਰੇ ਤੇ ਸ਼ਾਲ ਦੇ ਉੱਪਰ ਵਰਕ ਆਊਗਾ ਜੀ। ਕਸ਼ਮੀਰੀ ਸ਼ਾਲ ਸੂਟ ਹੈ ਜੀ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਇਹਨਾਂ ਦੇ ਉੱਪਰ ਕੰਮ ਹੋਇਆ ਜੀ। ਬਾਰਾਂ ਸੌ ਪਚਾਨਵੇਂ ਰੁਪਏ ਦਾ ਪ੍ਰਾਈਜ਼ ਹੈ ਜੀ, ਸ਼ਿਪਿੰਗ ਇਹਨਾਂ ਦੀ ਫ੍ਰੀ ਹੈ। ਜਿਹੜੇ ਤੁਸੀਂ ਸੂਟ ਹੁਣ ਤੱਕ ਦੇਖੇ ਹੈ ਜੀ, ਉਹਨਾਂ ਦੀ ਆਲਮੋਸਟ ਸਾਰੇ ਉਹਨਾਂ ਦੀ ਸਾਰਿਆਂ ਦੀ ਸ਼ਿਪਿੰਗ ਫ੍ਰੀ ਹੈ ਜੀ। ਇਹ ਵਾਲੇ ਸੂਟ ਸਿੰਪਲ ਪਸ਼ਮੀਨੇ ਦੇ ਆਉਣਗੇ ਜੀ, ਪ੍ਰਿੰਟਡ ਸ਼ਰਟ ਆਊਗੀ, ਪਲੇਨ ਬਾਟਮ ਆਊਗੀ ਜੀ, ਨਾਲ ਇਹਦੇ ਸ਼ਾਲ ਆਊਗਾ। ਸਾਢੇ ਅੱਠ ਸੌ ਰੁਪਏ ਪ੍ਰਾਈਜ਼ ਹੈ ਜੀ, ਸ਼ਿਪਿੰਗ ਇਹਨਾਂ ਦੀ ਫ੍ਰੀ ਹੈ ਜੀ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਇਹ ਸੂਟ ਹੈ ਜੀ। ਇਹ ਵਾਲੇ ਸੂਟ ਵੀ ਦੁਪੱਟਾ ਸੂਟ ਆਉਣਗੇ ਜੀ ਪਸ਼ਮੀਨੇ ਦੇ, ਟਿਸਟਾ ਬ੍ਰਾਂਡ ਦਾ ਇਹ ਪਸ਼ਮੀਨਾ ਆਊਗਾ ਜੀ, ਪਸ਼ਮੀਨੇ ਦਾ ਸ਼ਾਲ ਆਪਣਾ ਸੂਟ ਹੈ ਜੀ, ਨਾਲ ਇਹਦੇ ਦੁਪੱਟਾ ਹੈ ਜੀ ਪਸ਼ਮੀਨੇ ਦਾ ਤੇ ਬਾਟਮ ਹੈ ਪਲੇਨ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਕਿਉਂਕਿ ਜਿੱਥੇ ਬ੍ਰਾਂਡ ਦੀ ਗੱਲ ਆ ਜਾਂਦੀ ਹੈ ਜੀ, ਉੱਥੇ ਆਪਾਂ ਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਜੀ ਕੱਪੜੇ ਬਾਰੇ। ਬਹੁਤ ਜ਼ਿਆਦਾ ਸੋਹਣਾ ਕੱਪੜਾ ਜੀ, ਤੁਸੀਂ ਬੇਫਿਕਰ ਹੋ ਕੇ ਇਹਨੂੰ ਆਪਣਾ ਤੁਸੀਂ ਲੈ ਸਕਦੇ ਹੋ ਤੇ ਜਿਵੇਂ ਮਰਜ਼ੀ ਤੁਸੀਂ ਇਹਨੂੰ ਪਾਓ, ਹੰਢਾਓ, ਇਹਨੂੰ ਕੁਛ ਨਹੀਂ ਹੁੰਦਾ ਜੀ। ਬਹੁਤ ਸੋਹਣਾ ਕੱਪੜਾ ਹੈ, ਬ੍ਰੈਂਡਡ ਹੈ ਜੀ, ਕੋਈ ਵੀ ਕੰਪਲੇਂਟ ਨਹੀਂ ਹੈ ਜੀ ਇਹਦੀ। ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸਾਰਿਆਂ ਤੋਂ ਜ਼ਿਆਦਾ ਵਧੀਆ ਲੱਗੇ, ਕਿਹੜਾ ਤੁਹਾਨੂੰ ਕਲਰ ਜ਼ਿਆਦਾ ਵਧੀਆ ਲੱਗਿਆ ਜੀ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੀਆਂ ਭੈਣਾਂ ਨੇ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ, ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਵੀਡੀਓ ਨੂੰ ਰੋਜ਼ ਦੇਖਿਆ ਕਰੋ ਜੀ, ਆਪਾਂ ਰੋਜ਼ ਹੀ ਸੂਟਾਂ ਦੀਆਂ ਵੀਡੀਓ ਪਾਉਣੇ ਆ। ਤੇ ਤੁਸੀਂ ਸਾਡੇ ਵਰਕ ਵਾਲੇ ਸੂਟਾਂ ਦੀਆਂ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਤੇ ਤਾਂ ਫਿਰ ਤੁਹਾਨੂੰ ਸਾਡੇ ਕੰਮ ਦੀ ਸਫਾਈ ਵਗੈਰਾ ਦਾ ਪਤਾ ਲੱਗ ਜੂਗਾ ਜੀ। ਤੇ ਸਾਨੂੰ ਆਰਡਰ ਜ਼ਰੂਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ।